ਹਾਂਜੀ।
ਸਾਡੀ ਜਿਹੜੀ ਵੈਜ ਮੁਰਗੀ ਨਾ, ਆਹ ਤਿਲਕ ਲੱਗੀ ਜੇ ਪਲੇਟ 'ਚ, ਇਹ ਆ ਲਓ, ਇਹ ਵੇਖੋ ਤਿਲਕਦੀ ਕਿ ਨਹੀਂ।
ਹਾਂਜੀ। ਫਿਰ ਲਓ ਜੀ।
ਇਹਦੇ ਨਾਲ ਮਿਲੇਗੀ ਜੀ ਦੋ ਬਰਾਊਨ ਬ੍ਰੈਡ ਦੇ ਪੀਸ। ਜੇ ਪਨੀਰ ਦੀ ਭੁਰਜੀ ਖਾਣੀ ਹੈ, ਮੇਰੇ ਵਾਂਗੂ ਇਹੋ ਢਿੱਡ ਕੱਢੋਗੇ।
ਹਾਂ। ਠੀਕ ਹੈ ਜੀ।
ਜੇ ਸ਼ਾਕਾਹਾਰੀ ਭੁਰਜੀ ਖਾਣੀ ਹੈ, ਅੰਡਾ ਭੁਰਜੀ, ਤੇ ਇਹ ਫਿੱਟ ਪੂਰੇ ਰਹੋਗੇ, ਕੋਈ ਨੁਕਸਾਨ ਨਹੀਂ, ਕੋਈ ਜੀਵ ਹੱਤਿਆ ਨਹੀਂ, ਕੋਈ ਕੁਛ ਨਹੀਂ।
ਹਾਂ ਹਾਂ। ਹੂੰ, ਠੀਕ ਹੈ। ਹੂੰ।
ਭਾਈ ਇਹ ਤੁਹਾਨੂੰ ਖਵਾ ਲੱਗੇ ਜੀ Veg Anda Bhurji.
ਤੇ ਘਿਓ ਲੁਕਾਇਆ ਜੇ ਪਿਛਲਾ ਪਾਸੋਂ ਕੀਤਾ ਹੈ?
ਇੱਕ, ਦੋ ਤੇ ਤਿੰਨ।
ਹੂੰ। ਠੀਕ ਹੈ ਜੀ।
ਤੁਹਾਨੂੰ ਲੜੀਆਂ ਗਈਆਂ ਸੀ ਤੇ ਲੜੀਆਂ ਇੱਥੇ ਚਲਾਣੀਆਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆ ਲਓ, ਤਿੰਨ ਪੈਕਟ ਆ ਗਏ ਜੀ।
ਠੀਕ ਹੈ। ਭਾਜੀ, ਲੋਕੀ ਤੇ ਪੀਪਿਆਂ ਚੋਂ ਪਾਉਂਦੇ ਆ, ਤੁਸੀਂ ਤੇ ਪੈਕਟਾਂ ਚੋਂ ਪਾਉਂਦੇ ਹੋ ਹਲੇ ਤੱਕ।
ਭਾਜੀ ਪੀਪੇ 'ਚ ਨਾ ਮੇਰਾ ਇੱਕ ਵਾਰੀ ਦਿਲ ਖਰਾਬ ਹੋ ਗਿਆ, ਇਹਦੇ ਵਿੱਚ ਏਦਾਂ ਰਿਫਾਈਂਡ ਪਾ ਲਿਆ ਸੀ।
ਅੱਛਾ ਜੀ।
ਹੁਣ ਤੇ ਮੈਂ ਆ ਵੇਖੋ ਦੇਸੀ ਘਿਓ ਸਾਹਮਣੇ ਖੋਲਣ ਡਿਆ ਤੇ ਸਾਹਮਣੇ ਪਾਈ ਜਾਣ ਡਿਆ।
ਠੀਕ ਹੈ ਜੀ। ਠੀਕ ਹੈ।
ਜੇ ਤੁਹਾਡੀ ਮਰਜ਼ੀ ਹੈ ਤੇ ਤੁਸੀਂ ਚੈੱਕ ਵੀ ਕਰ ਸਕਦੇ ਹੋ, ਆਪ ਚੈੱਕ ਕਰ ਸਕਦੇ ਹੋ, ਕੋਈ ਚੱਕਰ ਨਹੀਂ ਜੀ।
ਹੂੰ।
ਆ ਲਓ, ਕਿਸੇ ਬੰਨੇ ਚੋਂਦਾ ਤੇ ਨਹੀਂ ਪਿਆ ਜੀ, ਬੰਦ ਹੈਗਾ ਜੀ।
ਠੀਕ ਹੈ। ਨਾ, ਬਿਲਕੁਲ। ਠੀਕ ਹੈ।
ਤੁਹਾਡੇ ਸਾਹਮਣੇ ਖੋਲਣਾ ਤੇ ਤੁਹਾਡੇ ਸਾਹਮਣੇ ਪਾ ਦੇਣਾ। ਇਹ ਪਹਿਲੇ ਆ ਗਿਆ ਜੀ ਆਪਣਾ ਗਾਰਲਿਕ, ਗਾਰਲਿਕ ਦੀ ਪੇਸਟ, ਇਹ ਫਰੈਸ਼ ਬਣਾਈ ਦੀ ਹੈ, ਕੋਈ ਆਪਾਂ ਦੂਸਰੀ ਯੂਜ਼ ਨਹੀਂ, ਪੈਕਟਾਂ ਵਾਲੀ ਨਹੀਂ ਵਰਤੀ ਦੀ ਜੀ, ਪੈਕਟਾਂ ਵਾਲੀ ਨਹੀਂ, ਉਹਦੇ 'ਚ ਸਾਰਾ ਕੈਮੀਕਲ ਹੁੰਦਾ, ਆਪਾਂ ਉਹ ਵਰਤੀਦਾ ਨਹੀਂ, ਕਿਉਂਕਿ ਚੌਦਾਂ ਸਾਲ ਹੋ ਗਏ ਰੈਸਟੋਰੈਂਟ 'ਚ, ਤੇ ਜੇ ਆਪਾਂ ਪੈਕਟਾਂ ਵਾਲੀ ਵਰਤਣੀ ਆ ਤੇ ਫਿਰ ਆਪਣਾ ਟੈਲੈਂਟ ਕਦੋਂ ਵਿਖਾਉਣਾ ਆਪਾਂ।
ਹੂੰ। ਠੀਕ ਹੈ। ਪੈਕਟਾਂ, ਇਹ ਪੈਕਟਾਂ ਵਾਲੇ ਨਹੀਂ ਪਾਉਂਦੇ? ਹੂੰ। ਹੂੰ।
ਹਾਂਜੀ, ਇਹ ਆਪ ਬਣਾਈ ਦੀ ਹੈ ਸਾਰੀ ਜੀ। ਆ ਗਈ ਜੀ ਚਿੱਲੀ ਦੀ ਪੇਸਟ, ਇਹ ਆ ਗਿਆ ਜੀ ਆਪਣੇ ਖੁੱਲੇ ਦਿਲ ਨਾਲ ਅਨੀਅਨ, ਇਹ ਆ ਗਈ ਜੀ ਕੈਪਸੀਕਮ, ਇਹ ਆ ਗਈ ਜੀ ਟਮੈਟੋ। ਭਾਜੀ ਰੋਲਿੰਗ ਰੋਲ ਤੇ ਹੈਗਾ ਜੀ ਦੇਸੀ ਘਿਓ ਦਾ ਤੜਕਾ, ਅੰਗ ਅੰਗ ਭੜਕਾ।
ਹਾਂ। <laughs>
ਹਾਂਜੀ, ਜਿਹੜਾ ਖਾਏਗਾ ਐ ਫੜਕਦਾ ਫੜਕਦਾ ਇੱਧਰ ਆ ਜਾਏਗਾ, ਐ ਕਰਕੇ।
ਹਾਂ। ਠੀਕ ਹੈ।
ਆ ਜਾਓ, ਆ ਜਾਓ, ਖਾਓ ਜੀ ਦੇਸੀ ਘਿਓ ਦੀ ਆ ਐਗ ਭੁਰਜੀ ਜੀ। ਆ ਗਿਆ ਜੀ ਆਪਣਾ ਮਸਾਲੇ ਐਡ ਹੋ ਗਏ, ਨਮਕ ਆ ਗਿਆ ਜੀ, ਇਹ ਆ ਗਿਆ ਜੀ ਕਿਚਨ ਕਿੰਗ ਚਾਟ ਮਸਾਲਾ।
ਭਾਜੀ। ਹੂੰ।
ਲੋ ਜੀ, ਇਹ ਆ ਗਏ ਜੀ ਮੁਰਗੀ ਦੇ ਸ਼ਾਕਾਹਾਰੀ ਅੰਡੇ।
ਹੈਲੋ, ਫੇਰ ਫੜੇ ਗਏ ਤੁਸੀਂ ਭਾਜੀ। ਮੁਰਗੀ ਆਂਡੇ, ਫੇਰ ਆਂਡੇ, ਫੇਰ ਆਂਡੇ ਪਾ ਦੇਣਾ।
ਭਾਜੀ ਕੈਮਰੇ ਦੇ ਸੰਡ ਭਾਜੀ ਅੰਡੇ ਕਿੰਨਾ ਪਿਆ, ਮੁਰਗੀ ਦੇ ਸ਼ਾਕਾਹਾਰੀ ਮੁਰਗੀ ਰੱਖੀ ਹੈ, ਉਹ ਠੰਡੀ ਹੁੰਦੀ ਥੋੜੀ।
ਅੱਛਾ ਜੀ।
ਹਾਂਜੀ, ਇਹ ਅੰਡੇ ਗਏ ਆ ਵੈਜ, ਤੁਹਾਨੂੰ ਕਹਿਣ ਡਿਆ ਜੇ ਵੈਜ ਕਿਹਾ ਪਿਓਰ ਸੋਇਆ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਆ ਗਏ ਜੀ ਮੁਰਗੀ ਦੇ ਅੰਡੇ, ਉਹਦੇ ਗੋਲ ਹੁੰਦੇ ਆ, ਇਹਦੇ ਥੋੜੇ ਜਿਹੇ ਚੌਰਸ ਹੁੰਦੇ ਜੀ।
ਇਹਦੇ ਚੋਰਸ ਆਂਡੇ ਹੈਗੇ ਜੇ?
ਹਾਂਜੀ ਹਾਂਜੀ, ਇਹ ਵੇਖੋ,
ਠੀਕ ਹੈ। ਦੇਖ ਲਓ, ਸਾਬਤ ਨਾ ਹੋਏ ਕਿਸੇ non veg ਹੈਗਾ ਜੇ।
ਜੇ ਸਾਬਤ ਹੋ ਜਾਣ ਤੁਹਾਨੂੰ ਕਹਿਣ ਡਿਆ ਲੱਖ ਰੁਪਏ ਇਨਾਮ ਹੈਗਾ ਜੀ ਇਹਦੇ ਤੇ।
ਹੂੰ। ਠੀਕ ਹੈ।
ਹਾਂਜੀ, ਸੌ ਰੁਪਏ ਨਹੀਂ ਦੇਣਾ, ਨਾਲ ਲੱਖ ਲੈ ਕੇ ਜਾਣਾ ਜੀ।
ਠੀਕ ਹੈ, ਸੌ ਲੱਗੀ।
ਰੋਲ ਲਾਓ, ਲੱਖ ਰੁਪਏ ਲੈ ਕੇ ਜਾਓ।
ਹਾਂ। ਕਿੰਨਾ ਕੁ ਟਾਈਮ ਲੱਗਣਾ ਭਾਜੀ ਇਹਨੂੰ?
ਇਹਨੂੰ ਸਰ ਲੱਗ ਜਾਂਦੇ ਦਸ ਮਿੰਟ। ਉਹ ਮੁਰਗੀ ਸਾਨੂੰ ਲੱਭੀ ਇੱਕ, ਲੋਕਾਂ ਨੂੰ non veg ਮੁਰਗੀ ਮਿਲਦੀ, ਸਾਨੂੰ ਵੈਜ ਮੁਰਗੀ ਮਿਲ ਗਈ ਆ।
ਹੂੰ। ਠੀਕ ਹੈ ਜੀ, ਮਤਲਬ ਵੈਜ ਅੰਡੇ ਦਿੰਦੀ ਹੈ।
ਵੈਜ ਆਂਡੇ ਦਿੰਦੀ ਆ, ਉਹੋ ਹੀ ਆਪਾਂ ਖਵਾਈ ਨੇ ਬਸ।
ਠੀਕ ਹੈ। ਠੀਕ ਹੈ।
ਹਾਂਜੀ, ਇਹਦਾ ਕੋਈ ਵੈਜ ਮੁਰਗੀ ਦਾ ਆਂਡੇ ਦਾ ਕੋਈ ਪਰਹੇਜ਼ ਨਹੀਂ।
ਹੂੰ। ਹਾਂ।
ਮੰਗਲਵਾਰ ਆਓ, ਸੋਮਵਾਰ ਆਓ, ਮੰਗਲਵਾਰ ਆਓ, ਬੁੱਧਵਾਰ ਆਓ, ਵੀਰਵਾਰ ਆਓ, ਸ਼ੁੱਕਰ, ਸ਼ਨੀ, ਐਤ, ਮੇਰੀ ਕੋਈ ਛੁੱਟੀ ਨਹੀਂ ਤੇ ਮੁਰਗੀ ਦੀ ਵੀ ਕੋਈ ਛੁੱਟੀ ਨਹੀਂ।
ਹਾਂਜੀ। ਠੀਕ ਹੈ ਜੀ।
ਮੁਰਗੀ ਰੋਜ਼ ਆਂਡੇ ਦਿੰਦੀ ਆ ਤੇ ਆਪਾਂ ਰੋਜ਼ ਵੇਚੀ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਇਹਨੇ ਮੰਦਰ ਨਹੀਂ ਜਾਣਾ, ਕੋਈ ਕੁਛ ਨਹੀਂ ਕਰਨਾ, ਬੰਦਾ ਖਾ ਕੇ ਮੰਦਰ ਜਾਏ, ਗੁਰਦੁਆਰੇ ਜਾਏ, ਜਿੱਥੇ ਮਰਜ਼ੀ ਜਾਏ।
ਅੱਛਾ ਜੀ। ਹਾਂਜੀ।
ਇਹ ਹੈਗੀ Veg Anda Bhurji ਪਾਤਾ।
ਹਾਂਜੀ।
ਸਾਡੀ ਜਿਹੜੀ ਵੈਜ ਮੁਰਗੀ ਨਾ, ਆਹ ਤਿਲਕ ਲੱਗੀ ਜੇ ਪਲੇਟ 'ਚ, ਇਹ ਆ ਲਓ, ਇਹ ਵੇਖੋ ਤਿਲਕਦੀ ਕਿ ਨਹੀਂ।
ਹਾਂਜੀ। ਫਿਰ ਲਓ ਜੀ।
ਇਹ ਪ੍ਰਾਈਸ ਹੈਗਾ ਜੀ ਸਿਰਫ ਹੰਡਰਡ ਰੁਪੀਸ।
ਸਿਰਫ ਹੰਡਰਡ ਰੁਪੀਸ।
ਹਾਂਜੀ ਸਰ।
ਤੇ ਨਾਲ ਕੀ ਮਿਲੇਗਾ ਜਿਹਦੇ?
ਇਹਦੇ ਨਾਲ ਮਿਲੇਗੀ ਜੀ ਦੋ ਬਰਾਊਨ ਬ੍ਰੈਡ ਦੇ ਪੀਸ।
ਦੋ ਬਰਾਊਨ ਬ੍ਰੈਡ ਦੇ ਪੀਸ।
ਉਹ ਕਸਟਮਰ ਦੀ ਚੋਇਸ ਹੈ, ਲੈਣੀ ਚਾਹੇ ਤੇ ਜੇ ਦੋ ਬ੍ਰੈਡ ਦੇ ਪੀਸ ਹੈ ਇੱਕ ਸੌ ਦਸ ਦੀ ਹੈ, ਉਸ ਤਰ੍ਹਾਂ ਸੌ ਰੁਪਏ ਦੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਭਾਈ ਮੇਰੇ ਕੋਲ ਆਂਡਾ ਭੁਰਜੀ, Keema Kaleji, ਵੈਜ ਸੀਖ ਕਬਾਬ ਸਭ ਅਹ, ਆਪਣਾ ਪਿਓਰ ਸੋਇਆ ਦਾ ਤੇ ਪਿਓਰ ਵੈਜ ਮਿਲੇਗਾ।
ਹਾਂ,
ਜੇ ਕੋਈ non veg ਸਾਬਤ ਕਰ ਜੇ, ਤੁਹਾਨੂੰ ਲੱਖ ਰੁਪਏ ਇਨਾਮ ਦੇਵਾਂਗਾ ਜੀ।
ਲੱਖ ਰੁਪਏ ਲੋਕਾਂ ਲੈਣ ਵੀ ਆਏ ਨੇ।
ਭਾਜੀ ਕੋਈ ਗੱਲ ਨਹੀਂ, ਦੇਵਾਂਗਾ ਜੇ ਤੁਹਾਨੂੰ ਕਹਿੰਦਾ non veg ਸਾਬਤ ਕਰ ਜਾਂਦੇ।
ਠੀਕ ਹੈ,
ਟੇਸਟ non veg ਦਾ ਹੋਏਗਾ, ਹੈਗਾ ਪਿਓਰ ਸੋਇਆ ਦਾ ਜੀ, ਵੈਜ ਹੈ।
ਠੀਕ ਹੈ, ਫਿਰ ਲਾਓ ਫਿਰ ਅੱਜ ਲਾਣਾ ਕੀ ਗੱਲ।
ਲਓ ਜੀ, ਤੁਹਾਨੂੰ ਖਵਾਉਣ ਦੇ Keema Kaleji, ਵੈਜ Keema Kaleji. ਇਹ ਆ ਗਿਆ ਜੀ ਤੁਹਾਡਾ ਪਹਿਲੇ ਦੇਸੀ ਘਿਓ।
ਦੇਸੀ ਘਿਓ ਕਿਹੜਾ ਜੇ?
ਦੇਸੀ ਘਿਓ ਭਾਜੀ ਸਿਫਤੀ ਦਾ, ਸਿਰਫ ਸਿਫਤੀ।
ਸਿਫਤੀ ਦਾ, ਸਿਰਫ ਸਿਫਤੀ।
ਹਾਂਜੀ, ਇਹ ਆ ਗਿਆ ਜੀ ਵੈਜ ਮਟਨ, ਮਟਨ ਟਿੱਕਾ ਜੀ।
ਠੀਕ ਹੈ, ਹੁਣ ਕੀ ਪਾਉਣ ਲੱਗੇ?
ਆ ਗਏ ਵੈਜ ਸੀਖ ਕਬਾਬ, ਇਹ ਵੀ ਆਪ ਤਿਆਰ ਕਰਦੇ ਆ ਜੀ।
ਵੈਜ ਸੀਖ ਕਬਾਬ। ਠੀਕ ਹੈ ਜੀ। ਇਹਦਾ ਕੀ ਬਣਨਾ ਜੇ?
ਹਾਂਜੀ, ਇਹ ਬੰਨਾ Keema Kaleji.
ਕਲੇਜੀ ਕੀਮਾ ਕਿਹਦਾ ਬਣਨਾ ਪਹਿਲੇ ਦੱਸੋ ਪਹਿਲੇ।
ਭਾਜੀ ਇਹ ਕੀਮਾ ਆ ਗਿਆ, ਇਹ ਤੁਹਾਡੇ ਨਾਲ ਆ ਗਈ ਕਲੇਜੀ, ਤੇ ਇਹ ਬਣ ਗਿਆ Keema Kaleji.
ਹਾਂਜੀ, ਠੀਕ ਹੈ,
ਸੌ ਪਰਸੈਂਟ ਵੈਜ ਹੈਗਾ ਜੀ, non veg ਕੋਈ ਸਾਬਤ ਕਰ ਜੇ, ਲੱਖ ਰੁਪਏ ਇਨਾਮ ਜੇ ਇਹਦੇ ਤੇ।
ਠੀਕ ਹੈ ਜੀ। ਹਾਂ, ਅੱਛਾ, Keema Kaleji ਸੌ ਪਰਸੈਂਟ ਵੈਜ।
ਤੇ ਉਹ ਸੌ ਪਰਸੈਂਟ ਵੈਜ ਹੈਗੀ ਜੇ।
ਠੀਕ ਹੈ ਜੀ।
ਤੇ ਇਹ ਹੈਗਾ ਜੀ ਅਨੀਅਨ, ਇਹ ਹੈਗਾ ਜੀ ਕੈਪਸੀਕਮ। ਭਾਈ ਜਿੱਦਾਂ ਦੇਸੀ ਘਿਓ ਦਾ ਤੜਕਾ ਬੱਕਰੇ ਨੂੰ ਲੱਗਦਾ, ਉਸ ਤਰ੍ਹਾਂ ਹੀ ਸਾਡੀ Keema Kaleji ਨੂੰ ਲੱਗਦਾ ਜੇ।
ਅੱਛਾ, ਨਹੀਂ ਬੱਕਰੇ ਨੂੰ, ਅੱਛਾ ਨਹੀਂ ਦੇਸੀ ਘਿਓ ਦਾ ਤੜਕਾ ਲੱਗਣਾ।
ਪਿਓਰ ਦੇਸੀ ਘਿਓ ਦੀ, ਹਾਂਜੀ, ਤੜਕਾ ਲੱਗਣ ਡਿਆ ਜੀ। ਦੇਖੋ, ਮੈਂ ਕਿਹਾ ਆ ਜਾਏਗੀ, ਲੱਖ ਰੁਪਏ ਤੁਹਾਨੂੰ ਕਿਹਾ ਕੈਮਰੇ ਦੇ ਸਾਹਮਣੇ ਭਾਈ, ਤੁਸੀਂ ਪਤਾ ਨਹੀਂ ਕਿੱਦਾਂ ਦੀ ਗੱਲਾਂ ਕਰੀ ਜਾਂਦੇ ਜੇ।
ਖੁਸ਼ਬੂ ਮੈਨੂੰ ਚਿਕਨ ਦੀ ਆਂਦੀ ਪਈ ਜੇ। ਠੀਕ ਹੈ ਜੀ। ਭਾਜੀ ਗੁੱਸੇ 'ਚ ਨਾ ਆਓ, ਗੁੱਸੇ 'ਚ ਨਾ ਆਓ।
ਭਾਜੀ ਗੁੱਸੇ 'ਚ ਨਹੀਂ, ਗੁ- ਆਪਾਂ ਠੰਡੇ ਰਹੀਦਾ, ਤੁਸੀਂ ਗੁੱਸੇ 'ਚ ਲਿਆਤਾ, ਤੁਹਾਨੂੰ ਕਹੀ ਜਾਂਦਾ ਪਿਆ ਤੁਸੀਂ ਵੈਜ ਨੂੰ non veg ਕਹੀ ਜਾਂਦੇ ਜੇ।
ਠੀਕ ਹੈ, ਗੁੱਸੇ 'ਚ ਲਿਆਤਾ। ਚਲੋ ਹੁਣ ਗੁਸਤਾਖੀ ਕੀ ਜੇ ਗੁਸਤਾਖੀ।
ਭਾਜੀ ਤੁਹਾਨੂੰ ਇਹ ਕਹਿ ਰਿਹਾ ਕਿ ਜੇ ਪਿਓਰ ਵੈਜ ਕਿਹਾ, ਵੈਜ ਪਿਓਰ ਸੋਇਆ ਦਾ ਤੇ ਵੈਜ ਮਿਲੇਗਾ।
ਹਾਂ, ਠੀਕ ਹੈ ਜੀ, ਠੀਕ।
ਭਾਜੀ Non veg ਤੁਸੀਂ ਫਿਰ ਉਹ ਕਹੀ ਜਾਂਦੇ ਵੀ non veg ਹੈ, non veg ਹੈ।
ਚਲੋ ਹੁਣ ਖਾ ਕੇ ਪਤਾ ਚੱਲੇਗਾ, ਮੈਂ ਤੁਹਾਡੀ ਗੱਲਾਂ ਤੇ ਕਦੋਂ ਯਕੀਨ ਕਰਨਾ।
ਭਾਜੀ ਕੋਈ ਗੱਲ ਨਹੀਂ, ਤੁਸੀਂ ਖਾ ਕੇ ਫੇਰ ਹੀ ਦੱਸੋਗੇ। ਭਾਜੀ ਤੱਤੇ ਆਪਾਂ ਨਹੀਂ ਹੁੰਦੇ, ਤੱਤੇ ਸਮਾਨ ਨੂੰ ਕਰ ਦਿੰਦੇ ਆ, ਲੋਕਾਂ ਨੂੰ ਖਵਾ ਖਵਾ ਤੱਤੇ ਕਰ ਦਾਂਗੇ।
ਠੀਕ ਹੈ ਜੀ,
ਵੇਖਿਓ, ਤੁਸੀਂ ਖਾਓਗੇ ਤੁਸੀਂ ਆਪਣੇ ਆਪ ਤੱਤੇ ਹੋਣਾ।
ਠੀਕ ਹੈ ਜੀ।
ਤੁਸੀਂ ਦੇਖੋ ਲਾਗੇ ਲਾਗੇ, ਮੈਂ ਪਹਿਲਾਂ ਵੀ ਕਿਹਾ ਸੀ, ਜਿਹੜਾ ਖਾਏਗਾ ਉਹ ਲਾਗੇ ਲਾਗੇ ਘੁੰਮੀ ਜਾਏਗਾ।
ਹਾਂ ਹਾਂ, ਠੀਕ,
ਉਹ ਪਤਾ ਕਿਉਂ? ਸਿਰਫ ਦੇਸੀ ਘਿਓ ਦੀ ਖੁਸ਼ਬੂ ਕਰਕੇ ਤੇ ਟੇਸਟ ਕਰਕੇ ਤੁਸੀਂ ਆਪ ਲਾਗੇ ਲਾਗੇ ਘੁੰਮੋਗੇ ਕਿ ਦੁਬਾਰਾ ਖਵਾਓ।
ਕਿਆ ਬਾਤ।
ਹੈਲੋ ਭਾਜੀ, ਇਹ ਦੁਬਾਰਾ ਮਟਰ ਪਾਉਣ ਲੱਗਾ ਜੇ, ਪਿਓਰ ਸੋਇਆ ਦੀ ਚਾਂਪ।
ਹੁਣ ਕੀ ਪਾਣ ਲੱਗੇ ਹੋ? ਠੀਕ ਹੈ ਫਿਰ। ਅੱਛਾ ਜੀ,
ਇਹਦਾ ਹੈਗਾ ਜੇ ਪੂਰਾ ਮਟਨ ਦਾ ਹੀ ਟੇਸਟ।
ਅੱਛਾ ਵੀ ਵਿੱਚ ਪੈਣੀ ਜੇ।
ਹੈਲੋ ਜੀ, ਦਿਲ ਖੋਲ ਕੇ ਸਮਾਨ ਪਏਗਾ ਸਿਰਫ ਰੋਲਿੰਗ ਰੋਲ ਤੇ।
ਠੀਕ ਹੈ ਜੀ,
ਜੇ ਕੁਝ ਹੋਰ ਵੀ ਐਡ ਕਰਨਾ ਤੇ ਕਸਟਮਰ ਨੂੰ ਕਹਿ ਦਿਓ, ਉਹ ਵੀ ਦੱਸ ਦਿਓ, ਉਹ ਵੀ ਕਰ ਦਾਂਗੇ। ਹਲੋ, ਇਹ ਆ ਗਿਆ ਜੀ ਹਲਕਾ ਸੋਲਟ, ਇਹ ਆ ਗਿਆ ਜੀ ਮੀਟ ਮਸਾਲਾ।
ਠੀਕ ਹੈ, ਠੀਕ। ਮੀਟ ਮਸਾਲਾ ਆ ਗਿਆ ਜੀ।
ਹਾਂਜੀ ਭਾਜੀ, ਇਹ ਵੇਖੋ ਕਸਤੂਰੀ ਮੇਥੀ ਆ ਗਿਆ ਜੀ, ਚਾਟ ਮਸਾਲਾ।
ਹੂੰ
ਕਿੰਨੇ ਮਸਾਲੇ ਪਾਉਣੇ ਜੀ ਹੋਰ? ਹੋਰ ਪਾ ਦੇ ਦਸ ਦਸ ਬਾਰਾਂ।
ਜਿੱਥੋਂ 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 ਤੱਕ ਬਸ ਹੋ ਜਾਏ ਬਸ।
ਲਓ ਜੀ, ਆ ਲਓ ਜੀ, ਗਾਰਲਿਕ ਦੀ ਪੇਸਟ ਆ ਗਈ ਜੀ।
ਕਿਆ ਠੀਕ ਹੈ,
ਇਹ ਲਓ ਆ ਗਿਆ ਜੀ, ਇਹ 'ਚ ਚਿਕਨ 'ਚ ਮਜ਼ਾ ਹੈਗਾ ਜੀ ਸਾਰਾ ਲੈਮਨ ਦਾ। ਲਓ ਲੈਮਨ ਵੀ ਆ ਗਈ।
ਠੀਕ ਹੈ।
ਹੋਰ ਕੋਈ ਹੋਰ ਰਹਿ ਗਿਆ ਤੇ ਫਿਰ ਫਿਰ ਵੀ ਦੱਸ ਦਿਓ।
ਨਹੀਂ, ਹੋਰ ਤੱਤੇ ਘੱਟ ਹੋਵੋ।
ਮਾਰੇ ਕਸਟਮਰ ਦੀ ਤਸੱਲੀ ਹੋਣੀ ਚਾਹੀਦੀ, ਪੈਸੇ ਲੈਣੇ ਆ ਤਸੱਲੀ। ਪੰਜਾਹ ਰੁਪਏ ਤੁਹਾਨੂੰ ਕਿਹਾ ਸੀ, ਜਿਹੜੀ Keema Kaleji, ਹਾਂਜੀ, ਪੰਜਾਹ ਰੁਪਏ ਦੀ ਇੱਕ ਸਟਿੱਕੀ, ਉਹ ਤਸੱਲੀ ਕਰਾਵਾਂਗੇ ਕਸਟਮਰ ਦੀ।
ਹੈਂ? ਅੱਛਾ ਜੀ।
ਭਾਈ ਅੰਮ੍ਰਿਤਸਰ 'ਚ ਵੀ, ਬਾਹਰ ਵੀ, ਜਿੱਥੇ ਮਰਜ਼ੀ ਚੰਗੇ ਤੋਂ ਚੰਗੇ ਹੋਟਲ 'ਚ ਚੱਲ ਜਾਓ, ਤੁਹਾਨੂੰ Keema Kaleji ਦੀ ਪਲੇਟ ਤਿੰਨ ਸੌ ਰੁਪਏ ਦੀ ਮਿਲੇਗੀ।
ਹਾਂਜੀ।
ਉਹ ਮੇਰੇ ਕੋਲ ਸਿਰਫ ਮਿਲੇਗੀ ਤੁਹਾਨੂੰ ਸੌ ਰੁਪਏ ਦੀ।
ਹਾਂਜੀ। ਤੁਹਾਡੇ ਕੋਲ।
ਟੇਸਟ ਨਾ ਲੱਗੇ, ਪੈਸਾ ਕੋਈ ਨਹੀਂ ਲਵਾਂਗੇ।
ਹਾਂਜੀ। ਠੀਕ ਹੈ।
ਹਾਂ, ਨਾ ਕੋਈ ਕਿਸੇ ਦੀ ਜੀਵ ਹੱਤਿਆ, ਨਾ ਕਿਸੇ ਦਾ ਖੂਨ ਕਰਨਾ, ਨਾ ਕਤਲੇਆਮ ਕਰਨਾ, ਸਿਰਫ ਵੈਜ।
ਹਾਂ ਹਾਂ। ਠੀਕ ਹੈ।
ਇਹਦੇ ਵਿੱਚੋਂ ਕੋਈ ਖੂਨ ਨਹੀਂ ਨਿਕਲਿਆ, ਪਰ ਟੇਸਟ ਤੁਹਾਨੂੰ non veg ਦਾ ਮਿਲੇਗਾ ਵੀ ਜੀ। ਤਿਆਰ ਜੀ।
ਤੇ ਖਾਣੀ ਕਿੰਨਾ ਦੱਸੋ ਬੱਲੇ।
ਇਹ ਖਾਣੀ ਤੁਸੀਂ ਬਰਾਊਨ ਬ੍ਰੈਡ ਨਾਲ ਵੀ ਖਾ ਸਕਦੇ ਹੋ, ਜੇ ਉਸ ਤਰ੍ਹਾਂ ਖਾਣੀ ਉਸ ਤਰ੍ਹਾਂ ਖਾ ਸਕਦੇ ਹੋ, ਜੇ ਕਾਠੀ ਰੋਲ 'ਚ ਕਰਨੀ ਹੈ ਕਾਠੀ ਰੋਲ 'ਚ ਵੀ ਮਿਲੇਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਕਾਠੀ ਰੋਲ ਕਿਹੜਾ, ਮੈਦੇ ਵਾਲਾ?
ਸਰ ਆਟੇ ਵਾਲਾ ਜੀ, ਪਿਓਰ ਆਟੇ ਵਾਲਾ, ਤੁਹਾਨੂੰ ਕਿਹਾ ਤੜਕਾ ਦੇਸੀ ਘਿਓ ਦਾ।
ਠੀਕ ਹੈ ਜੀ।
ਹਾਂਜੀ, ਮੈਦੇ ਦਾ ਫਿਰ ਨਾਂ ਨਹੀਂ ਲੈਣਾ ਮੇਰੇ ਸਾਹਮਣੇ, ਨਾ ਆਪਾਂ ਵੇਚਦੇ ਨਾ ਆਪਾਂ ਖਾਣਾ।
ਠੀਕ ਹੈ। ਠੀਕ।
ਹਾਂਜੀ ਸਰ, ਇਹ ਹੋ ਗਈ ਜੀ ਪਲੇਟਿੰਗ।
ਠੀਕ ਹੈ ਜੀ।
ਇਹ ਹਲਕੇ ਜਿਹੇ ਆ ਗਏ ਜੀ ਅਨੀਅਨ,
ਠੀਕ ਹੈ ਜੀ।
ਇਹ ਨਾਲ ਗਾਰਲਿਕ ਗਾਰਲਿਕ ਸੌਸ ਜੇ। ਇਹ ਹੈਗੀ ਜੀ ਸੌ ਰੁਪਏ ਦੀ। ਹੈਗੀ ਜੀ ਮਾਇਓ ਸੌਸ।
ਠੀਕ ਹੈ।
ਭਾਜੀ ਸੌ ਰੁਪਿਆ ਪਲੇਟ ਜੇ, ਦੁਬਾਰਾ ਦੱਸ ਰਿਹਾ, ਕੋਈ ਜੀਵ ਹੱਤਿਆ ਨਹੀਂ, ਕੋਈ ਕੁਛ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਸੌ ਵਾਲੀ ਪਲੇਟ ਸਿਰਫ ਸੌ ਚ, ਦੇਸੀ ਘਿਓ ਦਾ ਤੜਕਾ, ਪਿਓਰ ਸੋਇਆ ਦੀ, ਪਿਓਰ ਵੈਜ ਤੇ ਮੈਦਾ ਕੁਛ ਨਹੀਂ ਜੇ।
ਹਾਂ।
ਮੈਦਾ ਖਾ ਖਾ ਕੇ ਵੇਖੋ ਢਿੱਡ ਮੇਰੇ ਵਾਂਗੂ ਨਹੀਂ ਵਧਾਉਣਾ।
ਠੀਕ ਹੈ ਜੀ।
ਸਿਰਫ ਸੋਇਆ ਖਾਓ ਤੇ ਸ਼ਾਮ ਕੋ ਆਓ।
ਹੂੰ।
ਰੋਲਿੰਗ ਰੋਲ ਮਸਤ food ਨੀਅਰ ਭਾਈਆਂ ਦਾ ਸ਼ਿਵਾਲਾ, ਅੰਬ ਵਾਲੀ ਕੋਠੀ ਦੇ ਬਿਲਕੁਲ ਬਾਹਰ।
ਠੀਕ।